ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵੇਰ ਦਾ ਸਮਾਂ ਸੀ। ਗੁਰੂ ਗੋਬਿੰਦ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵਾਲੇ ਵਿਸ਼ੇਸ਼ ਤੰਬੂ ਵਿੱਚ ਸਨ। ਆਸਾ ਦੀ ਵਾਰ ਉਪਰੰਤ ਆਨੰਦ ਸਾਹਿਬ ਦਾ ਪਾਠ ਹੋ ਕੇ ਅਰਦਾਸ ਕਰਕੇ ਵਾਕ ਲਿਆ ਗਿਆ ਸੀ। ਬਾਬਾ ਵਿਨੋਦ ਸਿੰਘ, ਬਾਜ ਸਿੰਘ, ਕਾਹਨ ਸਿੰਘ, ਦਇਆ ਸਿੰਘ ਹੋਰਾਂ ਤੋਂ ਇਲਾਵਾ ਹੋਰ ਵੀ ਸਿੰਘ ਬੈਠੇ ਸਨ। ਹਰ ਰੋਜ਼ ਵਾਂਗ ਗੁਰੂ ਨੇ ਸੰਗਤ ਨੂੰ ਉਪਦੇਸ਼ ਕਰਨਾ ਸੀ। ਇੱਕ ਸਿੰਘ ਨੇ ਆਣ ਕੇ ਦੱਸਿਆ, ਗੁਰੂ ਜੀਓ, ਮਾਧੋ ਦਾਸ ਆਪਣੇ ਦੋ ਚੇਲਿਆਂ ਨਾਲ ਇੱਧਰ ਆਇਆ ਹੈ, ਆਪਾਂ ਆਵਣ ਦੇਵੋ। ਗੁਰੂ ਨੇ ਕਿਹਾ। ਮਾਧੋ ਦਾਸ ਨੂੰ ਸਿੱਖ ਮਰਿਆਦਾ ਬਾਰੇ ਕੋਈ ਖਾਸ ਜਾਣਕਾਰੀ ਨਹੀਂ ਸੀ। ਉਸਨੇ ਵੇਖਿਆ, ਬੜੇ ਖੂਬਸੂਰਤ ਤੰਬੂ ਵਿੱਚ ਇੱਕ ਪਾਲਕੀ ਨੁਮਾ ਚੌਂਕੀ ਉੱਪਰ ਇੱਕ ਧਾਰਮਿਕ ਪੁਸਤਕ ਰੱਖੀ ਹੋਈ ਹੈ। ਇੱਕ ਸਿੰਘ ਚੌਰ ਕਰ ਰਿਹਾ ਹੈ। ਇੱਕ ਸਿੰਘ ਬਾਟਾ ਹੱਥ ਵਿੱਚ ਲਈ ਮਿੱਠਾ ਪ੍ਰਸ਼ਾਦ ਵਰਤਾ ਰਿਹਾ ਹੈ। ਮਾਧੋ ਦਾਸ ਨਮਸਕਾਰ ਕਰਕੇ ਇੱਕ ਪਾਸੇ ਬੈਠ ਗਿਆ। ਮਾਧੋ ਦਾਸ ਨੂੰ ਵੇਖਦਿਆਂ ਹੀ ਵਿਨੋਦ ਸਿੰਘ ਦੇ ਮੱਥੇ ਉੱਪਰ ਤਿਉੜੀਆਂ ਉੱਭਰ ਆਈਆਂ। ਉਹ ਬੇਚੈਨੀ ਵਿੱਚ ਬੈਠਾ ਉਸਲ ਵੱਟੇ ਲੈਣ ਲੱਗਾ। ਕਾਹਨ ਸਿੰਘ ਉਸ ਨਾਲੋਂ ਵੀ ਪਰੇਸ਼ਾਨ ਸੀ। ਗੁਰੂ ਨੇ ਇੱਕ ਸਿੰਘ ਨੂੰ ਕਿਹਾ, ਬੈਰਾਗੀ ਨੂੰ ਅਸਾਂ ਦੇ ਖੈਮੇ ਵਿੱਚ ਛੱਡ ਆ। ਵਿਨੋਦ ਸਿੰਘ ਨੂੰ ਹੋਰ ਵੀ ਫਿਕਰ ਪੈ ਗਿਆ। ਪਿਛਲੇ ਦੋ ਦਿਨਾਂ ਤੋਂ ਉਹ ਗੁਰੂ ਪਾਸ ਆਪਣਾ ਵਿਰੋਧ ਪ੍ਰਗਟ ਕਰਨਾ ਚਾਹੁੰਦੇ ਸਨ। ਗੁਰੂ ਦੀ ਗੈਰ ਹਾਜ਼ਰੀ ਵਿੱਚ ਉਹ ਜੋਸ਼ ਵਿੱਚ ਆ ਜਾਂਦੇ, ਵੱਡੀਆਂ ਵੱਡੀਆਂ ਫੜਾਂ ਮਾਰਦੇ, ਪਰ ਜਦ ਗੁਰੂ ਨਾਲ ਸਾਹਮਣਾ ਹੁੰਦਾ ਤਾਂ ਬੋਲਣ ਸ਼ਕਤੀ ਜਵਾਬ ਦੇ ਜਾਂਦੀ। ਜਦ ਗੁਰੂ ਚਲੇ ਜਾਂਦੇ ਤਾਂ ਉਹ ਗੁਰੂ ਪਾਸੋਂ ਉੱਠ ਕੇ ਆ ਜਾਂਦੇ ਤਾਂ ਇੱਕ ਦੂਸਰੇ ਨੂੰ ਦੋਸ਼ ਦਿੰਦੇ, ਖਿੱਝਦੇ, ਭੜਕਦੇ। ਵਿਨੋਦ ਸਿੰਘ ਬਾਜ ਸਿੰਘ ਉੱਪਰ ਦੋਸ਼ ਮੜ੍ਹਦਾ, ਮੈਂ ਤਾਂ ਤਿਆਰ ਸਾਂ, ਤੂੰ ਗੱਲ ਕਿਉਂ ਨਾ ਤੋਰੀ? ਬਾਜ ਸਿੰਘ ਨੇ ਬਹਾਨਾ ਲਾਇਆ, ਮੈਂ ਆਖਣ ਹੀ ਲੱਗਾ ਸਾਂ, ਗੁਰੂ ਨੇ ਮੁਗਲਾਂ ਦੀ ਗੱਲ ਛੇੜ ਲਈ। ਅੱਜ ਤਾਂ ਉਹਨਾਂ ਦੀ ਹਾਲਤ ਹੋਰ ਵੀ ਪਤਲੀ ਪੈ ਗਈ ਸੀ। ਗੁਰੂ ਆਪਣੇ ਤੰਬੂ ਵਿੱਚ ਲੈ ਜਾ ਕੇ ਪਤਾ ਨਹੀਂ ਸਾਧੂ ਨਾਲ ਕੀ ਗੁਰਮਤੇ ਕਰਨਗੇ। ਵਿਨੋਦ ਸਿੰਘ ਸੋਚ ਰਿਹਾ ਸੀ, ਗੁਰੂ ਆਖਦੇ ਤਾਂ ਸਨ ਅਸਲੀ ਹਰ ਫੈਸਲਾ ਸਭਨਾਂ ਨਾਲ ਵਿਚਾਰ ਕੇ ਦੇਸ਼, ਕੌਮ ਔਰ ਧਰਮ ਪੰਥ ਦੇ ਭਲੇ ਲਈ ਕਰਾਂਗੇ। ਕੀ ਪਤਾ ਸਾਧੂ ਨਾਲ ਹੋਣ ਵਾਲੀ ਗੱਲਬਾਤ ਵਿੱਚ ਸਾਨੂੰ ਵੀ ਸ਼ਾਮਲ ਕਰ ਲੈਣ। ਪਰ ਗੁਰੂ ਇਕੱਲੇ ਹੀ ਉੱਠ ਕੇ ਆਪਣੇ ਤੰਬੂ ਵੱਲ ਚਲੇ ਗਏ। ਵਿਨੋਦ ਸਿੰਘ ਅਤੇ ਕਾਹਨ ਸਿੰਘ ਇੱਕ ਦੂਸਰੇ ਵੱਲ ਬੇਬਸੀ ਨਾਲ ਝਾਕੇ। ਮਾਧੋ ਦਾਸ ਆਪਣੇ ਚੇਲਿਆਂ ਨਾਲ ਅਜੇ ਗੁਰੂ ਦੇ ਤੰਬੂ ਦੇ ਬਾਹਰ ਹੀ ਖੜ੍ਹਾ ਸੀ। ਆਓ ਮਾਧੋ ਦਾਸ, ਅੰਦਰ ਲੰਘ ਆਓ, ਗੁਰੂ ਨੇ ਤੰਬੂ ਅੰਦਰ ਜਾਂਦਿਆਂ ਕਿਹਾ। ਮਾਧੋ ਦਾਸ ਨੇ ਚੇਲਿਆਂ ਨੂੰ ਬਾਹਰ ਰੁਕਣ ਲਈ ਕਿਹਾ ਤੇ ਖੁਦ ਅੰਦਰ ਚਲਿਆ ਗਿਆ। ਗੁਰੂ ਨੇ ਇੱਕ ਸਿੰਘ ਨੂੰ ਜਲ ਛਕਾਉਣ ਲਈ ਕਿਹਾ।
ਸਿੰਘ ਸਾਹਿਬ, ਅਸੀਂ ਉੱਥੇ ਹੀ ਨਹੀਂ ਸੀ ਗੱਲਬਾਤ ਕਰ ਸਕਦੇ? ਮਾਧੋਦਾਸ ਨੇ ਪੁੱਛਿਆ। ਨਹੀਂ ਮਾਧੋਦਾਸ, ਉੱਥੇ ਕੇਵਲ ਗੁਰੂ ਸ਼ਬਦ ਦਾ ਜਾਪ ਹੁੰਦਾ ਹੈ। ਚੌਂਕੀ ਪਰ ਗੁਰੂ ਸ਼ਬਦਾਂ ਦੀ ਬੀੜ ਬਿਰਾਜਮਾਨ ਹੈ। ਇਸ ਵਿੱਚ ਸਿੱਖ ਧਰਮ ਦੇ ਗੁਰੂਆਂ ਦੀ, ਭਗਤਾਂ ਦੀ ਬਾਣੀ ਹੈ। ਬੜਾ ਕੀਮਤੀ ਗਿਆਨ ਭੰਡਾਰ ਸਰਸਾ ਨਦੀ ਵਿੱਚ ਰੁੜ੍ਹ ਗਿਆ। ਤਲਵੰਡੀ ਸਾਬੋ ਠਹਿਰਨ ਸਮੇਂ ਅਸੀਂ ਭਾਈ ਮਨੀ ਸਿੰਘ ਤੋਂ ਫੇਰ ਲਿਖਵਾਇਆ, ਇਸ ਦੀਆਂ ਨਕਲਾਂ ਤਿਆਰ ਕਰਵਾਈਆਂ। ਸਿੱਖਾਂ ਦੀ ਇਸ ਵਿੱਚ ਬੜੀ ਆਸਥਾ ਹੈ। ਇਸ ਬਾਣੀ ਤੋਂ ਆਸ਼ੀਰਵਾਦ ਲੈ ਕੇ ਅਰਦਾਸ ਕਰਕੇ ਬਲ ਮਿਲਦਾ ਹੈ। ਬਾਣੀ ਸਿੰਘਾਂ ਨੂੰ ਆਪਸ ਵਿੱਚ ਮਿਲ ਬੈਠਣ ਦਾ ਸਬੱਬ ਬਣਦੀ ਹੈ। ਉੱਥੇ ਬੈਠ ਕਰ ਮਨ ਨੂੰ ਸ਼ਾਂਤੀ ਮਿਲਦੀ ਹੈ। ਜਿੱਥੇ ਵੀ ਗੁਰੂ ਬਾਣੀ ਦੇ ਗ੍ਰੰਥ ਦਾ ਸਥਾਈ ਰੂਪ ਵਿੱਚ ਪ੍ਰਕਾਸ਼ ਹੁੰਦਾ ਹੈ, ਸਿੱਖ ਉਸ ਨੂੰ ਗੁਰੂ ਦਰਬਾਰ ਆਖਦੇ ਹਨ, ਗੁਰੂ ਦੁਆਰਾ ਵੀ ਆਖਦੇ ਹਨ। ਸਿੰਘ ਸਾਹਿਬ, ਮੈਂ ਦੇਖਿਆ ਹੈ ਖੈਮੇ ਉੱਪਰ ਇੱਕ ਝੰਡਾ ਵੀ ਲੱਗਾ ਹੋਇਆ ਹੈ। ਹਾਂ, ਇਹ ਝੰਡਾ ਖਾਲਸੇ ਦਾ ਨਿਸ਼ਾਨ ਹੈ, ਕੇਸਰੀ ਰੰਗ ਦਾ ਹੈ। ਇਹ ਅਸਾਂ ਦੀ ਪਛਾਣ ਵੀ ਹੈ। ਐਸੇ ਝੰਡੇ ਵੇਖ ਕਰ ਹੀ ਤੁਰਕ ਸਮਝ ਜਾਂਦੇ ਹਨ ਖਾਲਸਾ ਫੌਜ ਆ ਗਈ ਹੈ। ਮਾਧੋਦਾਸ, ਅਸਾਂ ਨੂੰ ਭਰੋਸਾ ਸੀ ਆਪ ਇੱਕ ਵਾਰ ਜ਼ਰੂਰ ਆਵੋਗੇ। ਗੁਰੂ ਨੇ ਮੁਲਾਕਾਤ ਨੂੰ ਸਹੀ ਰਾਹ ਪਾਉਣ ਲਈ ਪਹਿਲਾ ਕਦਮ ਚੱਕਿਆ। ਆਪ ਨਾਲ ਵਾਅਦਾ ਕੀਤਾ ਸੀ, ਮੈਂ ਆ ਗਿਆ। ਆਪ ਦਾ ਸਵਾਗਤ ਹੈ। ਗੁਰੂ ਸੱਚ ਹੀ ਬਹੁਤ ਪ੍ਰਸੰਨਚਿੱਤ ਸਨ। ਸਿੰਘ ਸਾਹਿਬ, ਮੱਠ ਵਿੱਚ ਆਪ ਨਾਲ ਮੁਲਾਕਾਤ ਪਿੱਛੋਂ ਮੈਂ ਆਪਣੇ ਆਪ ਨੂੰ ਬਹੁਤ ਸਮਝਾਇਆ, ਫਿਰ ਆਪ ਨਾਲ ਭੇਟ ਨਹੀਂ ਕਰਾਂਗਾ। ਮੱਠ ਕੇ ਬਹੁਤ ਬੈਰਾਗੀਆਂ ਦੀ ਰਾਏ ਵੀ ਇਹੀ ਸੀ, ਆਪ ਨਾਲ ਹੋਰ ਮੁਲਾਕਾਤ ਬਿਲਕੁਲ ਨਾ ਕੀਤੀਆਂ ਜਾਣ। ਇਸ ਨਾਲ ਮੱਠ ਦੀ ਮਰਿਆਦਾ ਨੂੰ, ਮੱਠ ਦੀ ਰਵਾਇਤ ਨੂੰ ਠੇਸ ਪਹੁੰਚਦੀ ਹੈ। ਪਰ ਮੈਂ ਖੁਦ ਦੇ ਅਤੇ ਸਾਧੂਆਂ ਦੇ ਵਿਰੋਧ ਦੇ ਬਾਵਜੂਦ ਮੁਲਾਕਾਤ ਲਈ ਚਲਾ ਆਇਆ। ਮਾਧੋਦਾਸ, ਸੱਚ ਕਹਿਣਾ, ਅਸਾਂ ਨੂੰ ਇੱਕ ਬੈਰਾਗੀ ਮਿਲਣ ਹੈ ਜਾਂ ਇੱਕ ਸੈਨਿਕ, ਇਹ ਨਿਰਣੈ ਨਹੀਂ ਕਰ ਸਕਿਆ। ਸਿੰਘ ਸਾਹਿਬ, ਆਪਣੀ ਵਿਥਿਆ ਸੁਣ ਕੇ ਮਨ ਬਹੁਤ ਹੀ ਵਿਚਲਿਤ ਰਿਹਾ। ਉਸ ਦਿਨ ਤੋਂ ਹੀ ਇੱਕ ਬੈਰਾਗੀ ਅਤੇ ਇੱਕ ਸੈਨਿਕ ਵਿਚਕਾਰ ਕਸ਼ਮਕਸ਼ ਚੱਲ ਰਹੀ ਹੈ। ਐਸੇ ਦੁਬਿਧਾ ਵਿੱਚੋਂ ਬਾਹਰ ਆਉਣ ਲਈ ਆਪ ਨਾਲ ਮੁਲਾਕਾਤ ਕਰਨ ਲਈ ਆਇਆ ਹਾਂ। ਗੁਰੂ ਕੇ ਵੇਖਿਆ, ਮਾਧੋਦਾਸ ਦੇ ਚਿਹਰੇ ਉੱਪਰ ਨਾ ਮਾਤਰ ਵੀ ਛਲ ਕਪਟ ਨਹੀਂ ਹੈ। ਇੱਕ ਬਹਾਦਰ ਯੋਧੇ ਨੂੰ ਐਸਾ ਹੀ ਹੋਣਾ ਚਾਹੀਏ। ਗੁਰੂ ਨੇ ਕਿਹਾ, ਮਾਧੋਦਾਸ, ਆਪ ਦਾ ਇੱਥੇ ਇਸ ਤਰ੍ਹਾਂ ਆਵਣਾ ਅਸਾਂ ਦੇ ਸਿੰਘਾਂ ਨੂੰ ਹੈਰਾਨ ਕਰ ਸਕਦਾ ਹੈ, ਜੈਸੇ ਅਸਾਂ ਦਾ ਮੱਠ ਵਿੱਚ ਜਾਣ ਕਾਰਨ ਬੈਰਾਗੀਆਂ ਦੇ ਮਨਾਂ ਵਿੱਚ ਖਿਆਲ ਆਇਆ ਹੋਇਆ। ਸੱਚੀ ਬਾਤ ਇਹ ਹੈ, ਅਸੀਂ ਇੱਕ ਬੈਰਾਗੀ ਅੰਦਰ ਛੁਪਿਆ ਬਹਾਦਰ ਸੈਨਿਕ ਪਛਾਣ ਲਿਆ ਸੀ। ਸਿੰਘ ਸਾਹਿਬ, ਮੈਂ ਕਦੀ ਬਹਾਦਰ ਸੈਨਿਕ ਹੋਣ ਦਾ ਦਾਅਵਾ ਨਹੀਂ ਕੀਤਾ। ਮਾਧੋਦਾਸ ਨੇ ਨਿਮਰਤਾ ਨਾਲ ਕਿਹਾ। ਸੂਰਬੀਰ ਯੋਧੇ ਦਾ ਇਹੀ ਸਭ ਤੋਂ ਬੜਾ ਗੁਣ ਹੈ। ਗੁਰੂ ਨੇ ਖੁਸ਼ ਹੁੰਦਿਆਂ ਕਿਹਾ। ਸੂਰਬੀਰ ਯੋਧੇ ਤਾਂ ਮੁਗਲਾਂ ਦੀ ਸੈਨਾ ਵਿੱਚ ਵੀ ਹੈਗੇ ਨੇ ਸਿੰਘ ਸਾਹਿਬ। ਮਿੱਤਰ ਹੋਵੇ ਜਾਂ ਵੈਰੀ, ਸੂਰਮਾ ਤਾਂ ਸੂਰਮਾ ਹੀ ਹੁੰਦਾ, ਮਾਧੋਦਾਸ ਨੇ ਕਿਹਾ। ਗੁਰੂ ਹੈਰਾਨ ਸਨ। ਇਸ ਤਰ੍ਹਾਂ ਦੇ ਫਰਾਖ ਦਿਲ ਯੋਧੇ ਦੀ ਸਿਫਤ ਕਰੇ ਤਾਂ ਕਿਵੇਂ ਕਰੇ? ਕਿਹਾ, ਬਿਨਾਂ ਸ਼ੱਕ ਮੁਗਲਾਂ ਵਿੱਚ ਸੂਰਮੇ ਸੈਨਿਕ ਸੈਨਾਪਤੀ ਹੈਗੇ ਨੇ, ਪਰ ਉਹਨਾਂ ਅੱਤ ਚੁੱਕੀ ਹੋਈ ਹੈ। ਅੱਤਿਆਚਾਰ, ਔਰਤਾਂ ਨਾਲ ਜਬਰ ਜਨਾਹ, ਮਾਸੂਮਾਂ ਦੇ ਕਤਲ। ਮਥੁਰਾ ਵੱਲ ਸਾਰੇ ਕਿਸਾਨ ਇਸ ਲਈ ਕਤਲ ਕਰਵਾ ਦਿੱਤੇ। ਮਾੜੀ ਫਸਲ ਹੋਣ ਕਾਰਨ ਉਹ ਲਗਾਨ ਨਹੀਂ ਸਨ ਦੇ ਸਕੇ। ਕਿਸਾਨ ਇਕੱਠੇ ਹੋ ਕੇ ਲੜੇ ਕਿਉਂ ਨਹੀਂ? ਮਾਧੋਦਾਸ ਨੇ ਜੋਸ਼ ਨਾਲ ਕਿਹਾ। ਉਹਨਾਂ ਵਿੱਚ ਵਿਰੋਧ ਕਰਨ ਦੀ ਸ਼ਕਤੀ ਮਰ ਚੁੱਕੀ ਹੈ ਮਾਧੋਦਾਸ। ਮਨੁੱਖ ਦੇ ਅੰਦਰ ਇੱਕ ਇੱਛਾ ਬਲ ਹੁੰਦਾ ਹੈ, ਵਿਸ਼ਵਾਸ ਹੁੰਦਾ ਹੈ, ਮੈਂ ਇਹ ਕਰ ਲਵਾਂਗਾ। ਉਹਨਾਂ ਕਿਸਾਨਾਂ ਵਿੱਚ, ਉੱਥੋਂ ਦੇ ਦੂਸਰੇ ਲੋਕਾਂ ਵਿੱਚ ਨਵੀਂ ਰੂਹ ਫੂਕਣ ਲਈ ਤੇਰੇ ਜੈਸੇ ਬੈਰਾਗੀ ਸੈਨਿਕ ਦੀ ਲੋੜ ਹੈ। ਉਹਨਾਂ ਨੂੰ ਅੰਦਰੋਂ ਬਾਹਰੋਂ ਸ਼ਕਤੀਸ਼ਾਲੀ ਬਣਾਵਣਾ ਪਵੇਗਾ। ਅਸੀਂ ਇਸ ਬਾਰੇ ਦੁਬਿਧਾ ਵਿੱਚ ਨਹੀਂ ਹਾਂ। ਇਹ ਕਾਰਜ ਕੋਈ ਹੋਰ ਨਹੀਂ ਕਰ ਸਕਦਾ। ਆਪ ਨੂੰ ਵੀ ਇਸ ਦੁਬਿਧਾ ਵਿੱਚੋਂ ਨਿਕਲਣਾ ਚਾਹੀਏ। ਗੁਰੂ ਮਾਧੋ ਦੇ ਮੂੰਹ ਵੱਲ ਤੱਕਦੇ ਉਸ ਦੇ ਉੱਤਰ ਦਾ ਇੰਤਜ਼ਾਰ ਕਰਨ ਲੱਗੇ। ਦੁਬਿਧਾ ਇੱਕ ਨਹੀਂ ਹੈ, ਅਨੇਕਾਂ ਹਨ ਸਿੰਘ ਸਾਹਿਬ। ਬੈਰਾਗੀ ਜਾਂ ਸੈਨਿਕ ਵਿੱਚੋਂ ਇੱਕ ਦੀ ਚੋਣ ਕਰਨੀ ਆਸਾਨ ਹੈ, ਪਰੰਤੂ। ਫਿਰ ਮਾਧੋਦਾਸ ਚੁੱਪ ਹੋ ਗਿਆ। ਖੁੱਲ੍ਹ ਕੇ ਕਹੋ ਮਾਧੋਦਾਸ, ਸੰਕੋਚ ਨਹੀਂ। ਅਸਾਂ ਦੋਹਾਂ ਤੋਂ ਸਿਵਾ ਕੇਵਲ ਪਰਮਾਤਮਾ ਅਕਾਲ ਪੁਰਖ ਇਹਨਾਂ ਗੱਲਾਂ ਦਾ ਗਵਾਹ ਹੋ ਸਕਦਾ ਹੈ। ਸਿੰਘ ਸਾਹਿਬ, ਆਪ ਦੇ ਸਿੰਘ ਮੈਨੂੰ ਜਾਣਦੇ ਨਹੀਂ। ਨਾ ਮੈਨੂੰ ਉਹਨਾਂ ਦੇ ਸੁਭਾਅ, ਉਹਨਾਂ ਦੇ ਵਿਵਹਾਰ ਦਾ ਪਤਾ ਹੈ, ਨਾ ਉਹ ਮੇਰੇ ਰਹਿਣ ਸਹਿਣ ਦੇ ਅਤੇ ਨਿੱਤ ਦੇ ਕਾਰਜਾਂ ਨੂੰ ਜਾਣਦੇ ਹਨ। ਮੈਂ ਇਹ ਵੀ ਨਹੀਂ ਜਾਣਦਾ ਜੇ ਮੈਂ ਸਹਿਮਤ ਹੋ ਜਾਵਾਂ ਤਾਂ ਆਪ ਦੀ ਸੈਨਾ ਵਿੱਚ ਮੇਰੀ ਕੀ ਹੈਸੀਅਤ ਹੋਵੇਗੀ। ਆਪ ਦੇ ਮੁਗਲ ਹਕੂਮਤ ਵਿਰੁੱਧ ਹਥਿਆਰਬੰਦ ਟੱਕਰ ਲੈਣੀ ਹੈ। ਆਪ ਦੇ ਪਾਸ ਮੁਸ਼ਕਲ ਨਾਲ ਢਾਈ ਤਿੰਨ ਸੌ ਸੈਨਿਕ ਦਿਸਦੇ ਹਨ, ਕੁਝ ਵਧੇਰੇ ਵੀ ਹੋ ਸਕਦੇ ਹਨ। ਮੇਰੇ ਸਵਾਮੀ ਦਾ ਮਤ ਸੀ, ਇੱਕ ਵੱਡੀ ਸਲਤਨਤ ਨਾਲ ਬਿਨਾਂ ਪੂਰੀ ਤਿਆਰੀ ਤੋਂ ਹਥਿਆਰਬੰਦ ਵਿਦਰੋਹ ਆਤਮਘਾਤ ਜਿਹਾ ਅਮਲ ਹੁੰਦਾ ਹੈ। ਜਿੰਨਾ ਕੁ ਮੈਂ ਜਾਣਿਆ ਹੈ, ਆਪ ਦੇ ਪਾਸ ਨਾ ਮੁਗਲਾਂ ਨਾਲ ਟੱਕਰ ਲੈਣ ਜੋਗੇ ਹਥਿਆਰ ਹਨ, ਨਾ ਹੀ ਆਪ ਦੇ ਪਾਸ ਸਿਪਾਹੀ ਹਨ। ਜੇ ਮੈਂ ਆਪਣੀ ਦਿਵ ਦ੍ਰਿਸ਼ਟੀ ਅਤੇ ਅੰਤਰਮਨ ਦੀ ਗੱਲ ਕਹਾਂ ਤਾਂ ਸਿੰਘਾਂ ਅਤੇ ਸਿਪਾਹੀਆਂ ਨੂੰ ਆਪਣੇ ਨਾਲ ਜੋੜੀ ਰੱਖਣ ਲਈ ਜਾਂ ਉਹਨਾਂ ਦੀ ਵਫਾਦਾਰੀ ਪ੍ਰਾਪਤ ਕਰਨ ਲਈ ਸਹੀ ਮਾਤਰਾ ਵਿੱਚ ਧਨ ਵੀ ਨਹੀਂ ਹੈ। ਗੁਰੂ ਇਸ ਅਦਭੁਤ ਬੈਰਾਗੀ ਦੀਆਂ ਬੇਬਾਕ ਗੱਲਾਂ ਬੜੇ ਧਿਆਨ ਨਾਲ ਸੁਣ ਰਹੇ ਸਨ। ਮਾਧੋਦਾਸ ਤੰਬੂ ਦੀ ਇੱਕ ਨੁੱਕਰ ਵਿੱਚ ਰੱਖੇ ਗੁਰੂ ਦੇ ਹਥਿਆਰਾਂ ਵੱਲ ਵੇਖਦਾ ਬੋਲੀ ਜਾ ਰਿਹਾ ਸੀ। ਇਸ ਤਰ੍ਹਾਂ ਦੇ ਸੰਘਰਸ਼ਾਂ, ਯੁੱਧਾਂ ਦੇ ਨਤੀਜੇ ਬਹੁਤ ਭਿਆਨਕ ਨਿਕਲਦੇ ਹਨ। ਅਜਿਹੀਆਂ ਬਗਾਵਤਾਂ ਕੁਚਲ ਦਿੰਦੀਆਂ ਹਨ ਜਾਂਦੀਆਂ ਹਨ। ਬਾਗੀ ਕਤਲ ਕਰ ਦਿੱਤੇ ਜਾਂਦੇ ਹਨ ਜਾਂ ਬੰਦੀ ਬਣਾ ਲਏ ਜਾਂਦੇ ਹਨ। ਮੈਂ ਜਾਣਦਾ ਹਾਂ, ਜਦ ਮਰਾਠਿਆਂ ਦਾ ਵਿਦਰੋਹ ਦਬਾ ਦਿੱਤਾ ਗਿਆ, ਸ਼ਿਵਾਜੀ ਦੇ ਪੁੱਤਰ ਅਤੇ ਕਾਵਜੀ ਜਿਹੇ ਯੋਧਿਆਂ ਨੂੰ ਕੈਦ ਕਰ ਲਿਆ, ਉਹਨਾਂ ਦਾ ਕਤਲ ਇੰਨੇ ਤਸੀਹੇ ਦੇ ਕੇ ਕੀਤਾ। ਮੁਗਲ ਇੰਨੇ ਨਿਰਦਈ, ਇੰਨੇ ਜ਼ਾਲਮ ਵੀ ਹੋ ਸਕਦੇ ਹਨ। ਸਿੰਘ ਸਾਹਿਬ, ਸ਼ਿਵਾਜੀ ਦੇ ਪੁੱਤਰ ਦਾ ਅੰਗ-ਅੰਗ ਵੱਖ ਕਰ ਦਿੱਤਾ ਗਿਆ, ਅੱਖਾਂ ਕੱਢ ਦਿੱਤੀਆਂ ਗਈਆਂ, ਜੀਭ ਕੱਟ ਦਿੱਤੀ। ਮੁਗਲ ਹਰ ਵਿਦਰੋਹੀ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੀ ਕਰਦੇ ਨੇ। ਆਪ ਨੂੰ ਤਾਂ ਪਤਾ ਹੈ, ਆਪ ਦੇ ਪਿਤਾ ਦਾ ਵੀ ਤਾਂ ਦਿੱਲੀ ਵਿੱਚ ਕਤਲ ਹੋਇਆ ਸੀ। ਆਖ ਕੇ ਮਾਧੋਦਾਸ ਗੁਰੂ ਵੱਲ ਤੱਕਣ ਲੱਗਾ। ਮਾਧੋਦਾਸ ਨੇ ਵੇਖਿਆ ਗੁਰੂ ਦੇ ਚਿਹਰੇ ਉੱਪਰ ਵਿਅੰਗ ਭਰੀ ਮੁਸਕਰਾਹਟ ਸੀ। ਨਹੀਂ ਸਿੰਘ ਸਾਹਿਬ, ਇਹ ਬੈਰਾਗੀ ਮੌਤ ਤੋਂ ਭੈ ਨਹੀਂ ਖਾਂਦਾ। ਮੈਨੂੰ ਦੂਸਰੀ ਤਰ੍ਹਾਂ ਦਾ ਭੈ ਹੈ। ਅਜਿਹੀ ਭਿਆਨਕ ਤਸੀਹਿਆਂ ਦੀ ਮੌਤ ਵੇਖ ਕੇ ਬਾਗੀ ਬਾਕੀ ਰਹਿੰਦੇ ਸੈਨਿਕ, ਸਿਪਾਹੀ ਜਾਂ ਸਿੰਘ ਆਪ ਕੁਝ ਵੀ ਆਖ ਸਕਦੇ ਹੋ, ਲੜਾਈ ਵਿੱਚੋਂ ਬਾਹਰ ਨਾ ਹੋ ਜਾਣ ਅਤੇ ਆਪ ਦਾ ਮੰਤਵ ਪੂਰਾ ਹੋਣ ਤੋਂ ਪਹਿਲਾਂ ਹੀ ਮੁਗਲਾਂ ਨਾਲ ਲੜਨ ਤੋਂ ਤੋਬਾ ਕਰ ਲੈਣ। ਮਾਧੋਦਾਸ, ਆਪ ਦੀਆਂ ਇਹ ਦੁਬਿਧਾਵਾਂ ਕਿਸੇ ਹੱਦ ਤੱਕ ਸਹੀ ਹੋ ਸਕਦੀਆਂ ਨੇ, ਪਰ ਇਹਨਾਂ ਦਾ ਸਮਾਧਾਨ ਮੁਸ਼ਕਲ ਨਹੀਂ ਹੈ। ਸਿੰਘਾਂ ਨਾਲ ਆਪ ਦੀ ਜਾਣ ਪਛਾਣ ਅਸੀਂ ਸੰਧਿਆ ਦੇ ਦੀਵਾਨ ਵੇਲੇ ਕਰਵਾ ਸਕਦੇ ਹਾਂ। ਆਪ ਦੀ ਸਿੰਘਾਂ ਵਿੱਚ ਹੈਸੀਅਤ ਬਾਰੇ ਸਹਿਮਤੀ ਬਣ ਜਾਏਗੀ। ਸਿੰਘਾਂ ਦੀ ਘੱਟ ਗਿਣਤੀ ਜ਼ਰੂਰ ਹੈ, ਧਨ ਦੀ ਵੀ ਕਮੀ ਹੈ। ਦੂਰ ਪੰਜਾਬ ਬੈਠੇ ਸਿੰਘਾਂ ਨੂੰ ਅਸਾਂ ਦਾ ਸੰਦੇਸ਼ ਪੁੱਜਣਾ ਚਾਹੀਦਾ ਹੈ। ਧਨ ਔਰ ਸਿੰਘਾਂ ਦੀ ਕਮੀ ਨਹੀਂ ਰਹੇਗੀ। ਮਾਧੋਦਾਸ ਪੁੱਛਣਾ ਚਾਹੁੰਦਾ ਸੀ, ਜਿਹੜੇ ਸਿੰਘ ਰਸਤੇ ਵਿੱਚੋਂ ਤਨਖਾਹਾਂ ਨਾ ਮਿਲਣ ਤੇ ਰੋਸ ਵਿੱਚ ਵਾਪਸ ਮੁੜ ਗਏ, ਉਹ ਵੀ ਸਿੰਘ ਹੀ ਹਨ? ਪਰ ਉਸਨੇ ਇਹ ਕਹਿਣਾ ਮੁਨਾਸਬ ਨਾ ਸਮਝਿਆ, ਚੁੱਪ ਰਿਹਾ। ਅਸੀਂ ਦੇਖ ਰਹੇ ਹਾਂ ਮਾਧੋਦਾਸ, ਆਪ ਦੇ ਮਨ ਵਿੱਚ ਅਜੇ ਵੀ ਸ਼ੰਕਾਵਾਂ ਹਨ। ਆਪ ਸਹੀ ਹੋ ਸਿੰਘ ਸਾਹਿਬ, ਹੋਰ ਬੜੀਆਂ ਮੁਸ਼ਕਲਾਂ ਹਨ। ਮੈਂ ਜੰਗ ਦੇ ਮੈਦਾਨ ਵਿੱਚੋਂ ਮਰਾਠਿਆਂ ਨੂੰ ਠੀਕ ਉਸ ਸਮੇਂ ਛੱਡ ਕੇ ਨੱਸਦਿਆਂ ਵੇਖਿਆ ਜਦ ਜਿੱਤ ਕੁਝ ਕਦਮਾਂ ਦੀ ਦੂਰੀ ਤੇ ਹੁੰਦੀ ਸੀ। ਜਿਵੇਂ ਆਪ ਚਾਹੁੰਦੇ ਹੋ ਮੈਂ ਖਾਲਸਾ ਫੌਜ ਦੀ ਅਗਵਾਈ ਕਰਾਂ, ਕੀ ਸੈਨਿਕ ਮੇਰੇ ਹੁਕਮਾਂ ਦੀ ਪਾਲਣਾ ਕਰਨਗੇ? ਔਖੀ ਘੜੀ ਸਮੇਂ ਜੇ ਉਹ ਮੇਰਾ ਸਾਥ ਛੱਡ ਦੇਣ ਤੇ ਮੈਂ ਸਿਰਫ ਮੁਗਲਾਂ ਦੇ ਰਹਿ ਦੇ ਰਹਿਮ ਤੇ ਹੋਵਾਂ। ਅਸਾਂ ਦੇ ਸਿੰਘ ਐਸਾ ਨਹੀਂ ਕਰਨਗੇ ਮਾਧੋਦਾਸ, ਯੁੱਧਾਂ ਤੇ ਤਜਰਬਿਆਂ ਤੋਂ ਮੈਂ ਜਾਣਿਆ ਹੈ। ਦੂਸਰੀ ਗੱਲ, ਬਹੁਤ ਥੋੜ੍ਹੇ ਸਿੰਘ ਤਨਖਾਹ ਲੈ ਕੇ ਲੜਦੇ ਹਨ। ਬਹੁਤੇ ਸਿੰਘ ਇਹਨਾਂ ਯੁੱਧਾਂ ਨੂੰ ਧਰਮ ਯੁੱਧ ਦੇ ਨਾਮ ਤੇ ਲੜਦੇ ਹਨ। ਉਹ ਤਨ, ਮਨ, ਧਨ ਸਭ ਨਿਛਾਵਰ ਕਰ ਦਿੰਦੇ ਹਨ। ਆਪ ਦਾ ਇਹ ਵਿਸ਼ਵਾਸ ਸਹੀ ਹੋ ਸਕਦਾ ਹੈ। ਮੇਰਾ ਵੀ ਸੱਤ ਅੱਠ ਸਾਲ ਦਾ ਤਜਰਬਾ ਹੈ। ਮੈਂ ਮਹਾਨ ਮਰਾਠਿਆਂ ਦੀਆਂ ਫੌਜਾਂ ਵਿੱਚ ਲੜਿਆ ਹਾਂ। ਮੁਗਲਾਂ ਦੇ ਸੈਨਾਪਤੀਆਂ ਨੂੰ ਲੜਦਿਆਂ ਵੇਖਿਆ ਹੈ। ਉਹਨਾਂ ਨਾਲ ਆਹਮੋ ਸਾਹਮਣੇ ਦੀਆਂ ਟੱਕਰਾਂ ਹੋਈਆਂ ਨੇ। ਪਰ ਜਦੋਂ ਸੰਕਟ ਆਉਂਦਾ ਹੈ, ਜਾਂਬਾਜ਼ ਯੋਧਿਆਂ ਨੂੰ ਵੀ ਭੰਗੌੜਾ ਹੁੰਦੇ ਵੇਖਿਆ ਹੈ। ਮਰਾਠਿਆਂ ਦੀ ਬਹਾਦਰੀ ਅਤੇ ਦੇਸ਼ ਭਗਤੀ ਪੂਰੇ ਹਿੰਦ ਵਾਸੀ ਜਾਣਦੇ ਹਨ। ਉਹਨਾਂ ਹੀ ਮਰਾਠਿਆਂ ਦਾ ਰਾਜ ਖੇਰੂ-ਖੇਰੂ ਹੋ ਗਿਆ। ਅੱਧੇ ਮਰਾਠੇ ਮੁਗਲਾਂ ਨਾਲ ਜਾ ਰਲੇ ਹਨ। ਕੀ ਭਰੋਸਾ ਸਿੰਘ ਅਜਿਹਾ ਨਹੀਂ ਕਰਨਗੇ। ਮਾਧੋਦਾਸ ਦੀਆਂ ਖਰੀਆਂ ਅਤੇ ਸਪਸ਼ਟ ਗੱਲਾਂ ਸੁਣ ਕੇ ਗੁਰੂ ਦੇ ਮਨ ਵਿੱਚ ਮਾਧੋਦਾਸ ਲਈ ਭਰੋਸਾ ਹੋਰ ਪੱਕਾ ਹੋ ਗਿਆ। ਗੁਰੂ ਨੇ ਸੋਚਿਆ, ਅਗਰ ਮਾਧੋਦਾਸ ਦੇ ਸ਼ੰਕਿਆਂ ਬਾਰੇ ਤਸੱਲੀ ਕਰਵਾ ਦਿੱਤੀ ਜਾਵੇ।
ਤੇ ਖਾਲਸਾ ਸੈਨਾ ਨੂੰ ਐਸਾ ਆਗੂ ਹੋਰ ਨਹੀਂ ਮਿਲੇਗਾ। ਅਸੀਂ ਮੁਗਲ ਸੈਨਾ ਨੂੰ ਫਿਰ ਲੋਹੇ ਦੇ ਚਣੇ ਚਬਾ ਸਕਦੇ ਹਾਂ, ਸਰਹਿੰਦ ਦੇ ਸੂਬੇ ਨੂੰ ਸਜ਼ਾ ਦੇ ਸਕਦੇ ਹਾਂ। ਗੁਰੂ ਨੇ ਕਿਹਾ, ਮਾਧੋਦਾਸ, ਆਪ ਦੇ ਵਿਚਾਰਾਂ ਨੂੰ ਜਾਣ ਕੇ ਅਸੀਂ ਬਹੁਤ ਪ੍ਰਸੰਨ ਹਾਂ। ਆਪ ਇੱਕ ਬੈਰਾਗੀ ਸਾਧੂ ਨਹੀਂ, ਆਪ ਨੂੰ ਦੇਸ਼ ਦੇ ਹਾਲਾਤਾਂ ਦੀ ਵੀ ਪੂਰੀ ਸਮਝ ਹੈ। ਆਪਣੀ ਬਾਤਚੀਤ ਬਹੁਤ ਹੀ ਸਹੀ ਦਿਸ਼ਾ ਵੱਲ ਅੱਗੇ ਵਧ ਰਹੀ ਹੈ। ਅਕਾਲ ਪੁਰਖ ਦੀ ਕਿਰਪਾ ਨਾਲ ਅਸਾਂ ਨੂੰ ਯਕੀਨ ਹੈ ਆਪਣੀਆਂ ਮੁਲਾਕਾਤ ਦੇਸ਼ ਕੌਮ ਲਈ ਲਾਹੇਵੰਦ ਸਾਬਤ ਹੋਣਗੀਆਂ। ਅਸੀਂ ਫਿਰ ਵੀ ਮਿਲਦੇ ਰਹਾਂਗੇ। ਇੱਕ ਸਿੰਘ ਨੇ ਆਣ ਕੇ ਦੱਸਿਆ, ਗੁਰੂ ਜੀਓ, ਲੰਗਰ ਤਿਆਰ ਜੇ। ਮੈਂ ਹੁਣ ਮੱਠ ਜਾਵਾਂਗਾ ਸਿੰਘ ਸਾਹਿਬ, ਆਖ ਕੇ ਮਾਧੋਦਾਸ ਉੱਠ ਖੜਾ। ਗੁਰੂ ਹੱਸ ਪਏ, ਬੋਲੇ, ਜਦ ਤੱਕ ਲੰਗਰ ਦਾ ਭੋਜਨ ਨਾ ਕਰ ਲਓ, ਸਿੰਘ ਇਥੋਂ ਜਾਵਣ ਨਹੀਂ ਦੇਣਗੇ। ਬਾਬਾ ਵਿਨੋਦ ਸਿੰਘ ਨੇ ਮਾਧੋਦਾਸ ਨੂੰ ਗੁਰੂ ਦੇ ਤੰਬੂ ਵਿੱਚੋਂ ਨਿਕਲਦਿਆਂ ਵੇਖ ਲਿਆ ਸੀ। ਉਸ ਵਕਤ ਤਿੰਨੋਂ ਹੀ ਬਾਜ ਸਿੰਘ, ਵਿਨੋਦ ਸਿੰਘ ਅਤੇ ਕਾਹਨ ਸਿੰਘ ਨੇ ਨਜ਼ਰਾਂ ਮਿਲਾਈਆਂ। ਕਾਹਨ ਸਿੰਘ ਨੇ ਕਿਹਾ, ਗੁਰੂ ਨਾਲ ਗੱਲ ਕਰਨ ਦਾ ਇਹੀ ਮੌਕਾ ਹੈ, ਉੱਠ ਫਿਰ। ਕਰ ਲਈ ਸੋਚ ਵਿਚਾਰ ਜਿੰਨੀ ਕਰਨੀ ਹੈ ਸੀ। ਵਿਨੋਦ ਸਿੰਘ ਉੱਠ ਖੜਾ। ਉਦੋਂ ਹੀ ਗੁਰੂ ਦੇ ਨਿੱਜੀ ਸੇਵਕ ਨੇ ਆ ਕੇ ਕਿਹਾ, ਗੁਰੂ ਜੀ ਤੁਸਾਂ ਨੂੰ ਬੁਲਾਉਂਦੇ ਪਏ ਨੇ। ਤਿੰਨੋਂ ਹੈਰਾਨ ਹੋ ਕੇ ਇੱਕ ਦੂਸਰੇ ਵੱਲ ਫਿਰ ਝਾਕੇ। ਵਿਨੋਦ ਸਿੰਘ ਨੇ ਕਿਹਾ, ਆਉਂਦੇ ਪਏ ਆਂ। ਜਦ ਸੇਵਕ ਚਲਿਆ ਗਿਆ ਤਾਂ ਬਾਜ ਸਿੰਘ ਨੇ ਕਿਹਾ, ਵਿਨੋਦ ਸਿੰਘ ਜੀ, ਮਾਧੋਦਾਸ ਬਾਰੇ ਗੱਲ ਕਰਨੀ ਹੈ ਤਾਂ ਤੁਸੀਂ ਦੋਵੇਂ ਕਰ ਆਇਓ। ਜੋ ਨਿਰਣਾ ਲਓਗੇ ਮੈਂ ਤੁਹਾਡੇ ਨਾਲ ਹਾਂ। ਗੁਰੂ ਨਾਲ ਬਹਿਸ ਵਿੱਚ ਮੈਂ ਨਹੀਂ ਪਾਵਾਂਗਾ। ਅਜੇ ਤਾਂ ਕੋਹ ਭਰ ਨਹੀਂ ਚੱਲੇ, ਪਿਆਸ ਪਹਿਲਾਂ ਹੀ ਲੱਗ ਗਈ। ਵਿਨੋਦ ਸਿੰਘ ਨੇ ਤਨਸ ਨਾਲ ਕਿਹਾ, ਜੋ ਵੀ ਹੈ, ਇਸ ਮਸਲੇ ਵਿੱਚ ਮੈਂ ਗੁਰੂ ਸਾਹਮਣੇ ਨਹੀਂ ਜਾਵਾਂਗਾ। ਬਾਜ ਸਿੰਘ ਨੇ ਦ੍ਰਿੜਤਾ ਨਾਲ ਕਿਹਾ, ਕੀ ਪਤਾ ਗੁਰੂ ਨੇ ਕੋਈ ਹੋਰ ਮਾਮਲਾ ਵਿਚਾਰਨਾ ਹੋਵੇ। ਕਾਹਨ ਸਿੰਘ ਬੋਲਿਆ, ਕੋਈ ਹੋਰ ਮਾਮਲਾ ਹੋਇਆ ਮੈਨੂੰ ਸਦਵਾ ਲੈਣਾ, ਮੈਂ ਆ ਜਾਵਾਂਗਾ। ਜਿਵੇਂ ਤੇਰੀ ਮਰਜ਼ੀ, ਆਖ ਕੇ ਵਿਨੋਦ ਸਿੰਘ ਆਪਣੇ ਪੁੱਤਰ ਕਾਹਨ ਸਿੰਘ ਨਾਲ ਗੁਰੂ ਨੂੰ ਮਿਲਣ ਲਈ ਤਿਆਰ ਹੋ ਗਿਆ। ਮੈਨੂੰ ਗਲਤ ਨਾ ਸਮਝਣਾ, ਜੋ ਵੀ ਮਸਲਾ ਹੋਇਆ ਮੈਂ ਤੁਸਾਂ ਦੋਹਾਂ ਨਾਲ ਹਾਂ। ਬਾਜ ਸਿੰਘ ਨੇ ਭਰੋਸਾ ਦਿਵਾਇਆ, ਹਾਂ, ਮਸਲਾ ਨਿੱਜੀ ਨਹੀਂ ਹੋਣਾ ਚਾਹੀਦਾ। ਦੋਵੇਂ ਜਣੇ ਬਾਜ ਸਿੰਘ ਵੱਲ ਕੁਰਖਤ ਨਜ਼ਰਾਂ ਨਾਲ ਤੱਕਦੇ ਤੰਬੂ ਵਿੱਚੋਂ ਬਾਹਰ ਨਿਕਲ ਆਏ। ਗੁਰੂ ਨੇ ਮਾਧੋਦਾਸ ਬੈਰਾਗੀ ਨਾਲ ਹੋਈ ਗੱਲਬਾਤ ਵਿਸਥਾਰ ਨਾਲ ਦੱਸਦਿਆਂ ਪੁੱਛਿਆ, ਵਿਨੋਦ ਸਿੰਘ ਭਾਈ, ਅਸੀਂ ਤੇਰੇ ਵਿਚਾਰ ਜਾਣਨਾ ਚਾਹੁੰਦੇ ਹਾਂ। ਵਿਨੋਦ ਸਿੰਘ ਦਾ ਮਨ ਅੰਦਰੋਂ ਉਛਲ ਪਿਆ। ਅਜਿਹਾ ਮੌਕਾ ਤਾਂ ਉਹ ਖੁਦ ਲੱਭਦਾ ਸੀ। ਬੋਲੋ ਗੁਰੂ ਜੀ, ਤੁਸੀਂ ਆਖ ਰਹੇ ਜੇ ਬੈਰਾਗੀ ਖਾਲਸਾ ਫੌਜ ਦੀ ਅਗਵਾਈ ਲਈ ਰਾਜੀ ਹੋ ਸਕਦਾ ਹੈ। ਮੰਨ ਲਓ ਉਹ ਰਾਜੀ ਹੋ ਜਾਂਦਾ ਹੈ। ਜੇ ਭਵਿੱਖ ਵਿੱਚ ਉਹ ਐਲਾਨ ਕਰਦਾ ਏ ਅਗਲਾ ਗੁਰੂ ਮੈਂ ਹੋਵਾਂਗਾ, ਤਾਕਤ ਵੀ ਉਸ ਪਾਸ ਹੋਏਗੀ, ਮੁਗਲ ਵੀ ਚਾਹੁਣਗੇ ਸਿੱਖਾਂ ਵਿੱਚ ਦੋ ਫਾੜ ਪਏ, ਫਿਰ?
ਗੁਰੂ ਨੇ ਟੋਕਿਆ, ਅਸੀਂ ਐਸਾ ਹਰਗਿਜ਼ ਨਹੀਂ ਹੋਣ ਦਿਆਂਗੇ। ਇਸ ਸਬੰਧ ਵਿੱਚ ਅਸੀਂ ਸੋਚ ਵਿਚਾਰ ਕਰ ਲਈ ਹੈ। ਇਹੀ ਸ਼ੰਕਾਵਾਂ ਅਸਾਂ ਦੇ ਮਨ ਵਿੱਚ ਵੀ ਆਉਂਦੀਆਂ ਸਨ। ਅਸੀਂ ਅੱਗੇ ਤੋਂ ਗੁਰੂ ਗ੍ਰੰਥ ਗੱਦੀ ਦੀ ਪ੍ਰਥਾ ਹੀ ਖਤਮ ਕਰਨ ਦੀ ਸੋਚ ਰਹੇ ਹਾਂ। ਬਿਨੋਦ ਸਿੰਘ ਨੂੰ ਸੁਣ ਕੇ ਝਟਕਾ ਲੱਗਾ। ਇਸ ਤਰ੍ਹਾਂ ਤਾਂ ਸਿੱਖਾਂ ਵਿੱਚ ਮਾਰੂ ਜੰਗ ਛਿੜ ਜਾਵੇਗੀ। ਕੁਝ ਨਹੀਂ ਹੋਵੇਗਾ, ਗੁਰੂ ਨੇ ਕਿਹਾ। ਗੁਰੂ ਜੀਓ, ਹਰ ਕੋਈ ਆਪਣੇ ਆਪ ਨੂੰ ਗੁਰੂ ਐਲਾਨ ਕਰ ਦੇਗਾ। ਤੁਸਾਂ ਨੂੰ ਪਤਾ ਹੈ, ਨੌਵੇਂ ਗੁਰੂ ਸਮੇਂ ਸਿੱਖ ਬਾਈ ਮੰਜੀਆਂ ਸਜਾ ਕੇ ਬੈਠ ਗਏ ਸਨ। ਬਿਨੋਦ ਸਿੰਘ, ਇੰਨਾ ਘਬਰਾਉਣ ਦੀ ਲੋੜ ਨਹੀਂ। ਸਮਾਂ ਆਵੇਗਾ ਤਾਂ ਆਪ ਸਭ ਨੂੰ ਪਤਾ ਚੱਲ ਜਾਵੇਗਾ। ਇਸ ਵੇਲੇ ਜੋ ਅਸਾਂ ਵਿਚਾਰ ਕਰਨ ਲਈ ਕਿਹਾ ਹੈ, ਉਹ ਹੀ ਕੀਤਾ ਜਾਵੇ। ਅਸੀਂ ਬੈਰਾਗੀ ਨੂੰ ਸਿਰਫ ਖਾਲਸਾ ਫੌਜ ਦੀ ਅਗਵਾਈ ਲਈ ਰਾਜੀ ਕਰਾਂਗੇ, ਗੁਰੂ ਨੇ ਫੈਸਲਾ ਦੇਣ ਵਾਂਗ ਕਿਹਾ। ਗੁਰੂ ਸ਼ਬਦ ਦਾ ਪ੍ਰਚਾਰ ਪ੍ਰਸਾਰ, ਸਿੱਖੀ ਦੀ ਰਹਿਤ ਮਰਿਆਦਾ, ਇਹ ਸਭ। ਗੁਰੂ ਨੇ ਫਿਰ ਟੋਕਿਆ, ਅਸੀਂ ਬਿਨੋਦ ਸਿੰਘ ਭਾਈ ਤੇਰਾ ਫਿਕਰ ਸਮਝਦੇ ਹਾਂ। ਗੁਰੂ ਸ਼ਬਦ ਦੀ ਵਿਆਖਿਆ ਜਾਂ ਧਰਮ ਨਾਲ ਜੁੜੇ ਮਸਲੇ ਆਪ ਜੈਸੇ ਵਿਦਵਾਨ ਸਿੰਘਾਂ ਦੇ ਸਪੁਰਦ ਹੋਣਗੇ। ਬੈਰਾਗੀ ਧਰਮ ਦੇ ਮਾਮਲਿਆਂ ਵਿੱਚ ਦਖਲ ਨਹੀਂ ਦੇਵੇਗਾ। ਖਿਮਾ ਕਰਨਾ ਗੁਰੂ ਜੀਓ, ਜਿਸ ਪਾਸ ਤਾਕਤ ਹੋਵੇਗੀ, ਖਾਲਸਾ ਫੌਜ ਦਾ ਜੋ ਵੀ ਮੁਖੀ ਹੋਵੇਗਾ, ਧਰਮ ਵੀ ਉਸ ਦੇ ਰਹਿਮ ਤੇ ਹੋਏਗਾ। ਬਿਨੋਦ ਸਿੰਘ ਖੁੱਲ੍ਹਣ ਲੱਗਾ। ਐਸਾ ਨਹੀਂ ਹੋਵੇਗਾ ਬਿਨੋਦ ਸਿੰਘ, ਅਸੀਂ ਸਪਸ਼ਟ ਨਿਖੇੜਾ ਕਰਾਂਗੇ। ਸੰਸਾਰੀ ਮਾਮਲੇ ਔਰ ਧਰਮ ਦੇ ਮਾਮਲੇ ਅਲੱਗ-ਅਲੱਗ ਰੱਖੇ ਜਾਣਗੇ। ਧਰਮ ਨੂੰ ਪੌੜੀ ਬਣਾ ਕਰ ਕੋਈ ਮੰਤਵ ਹਾਸਲ ਨਹੀਂ ਕੀਤਾ ਜਾਵੇਗਾ। ਗੁਰੂ ਦੀਆਂ ਗੱਲਾਂ ਸੁਣ ਕੇ ਬਿਨੋਦ ਸਿੰਘ ਨਿਰੁੱਤਰ ਹੋ ਗਿਆ। ਉਸ ਦਾ ਪੁੱਤਰ ਕਾਹਨ ਸਿੰਘ ਚੁੱਪ ਬੈਠਾ ਵਾਰਤਾਲਾਪ ਸੁਣ ਰਿਹਾ ਸੀ। ਕੁਝ ਕਹਿਣ ਲਈ ਉਸ ਦੇ ਮਨ ਵਿੱਚ ਵੀ ਗੁਬਾਰ ਉੱਠ ਰਹੇ ਸਨ। ਗੁਰੂ ਵੇਖ ਰਹੇ ਸਨ। ਉਹਨਾਂ ਪੁੱਛਿਆ, ਕਾਹਨ ਸਿੰਘ, ਜੇ ਤੇਰੇ ਮਨ ਵਿੱਚ ਕੋਈ ਵਿਚਾਰ ਹੈ, ਬੇਚੈਨੀ ਹੈ, ਕੁਝ ਕਹਿਣਾ ਹੈ ਤਾਂ ਦੱਸੋ। ਗੁਰੂ ਜੀਓ, ਜਦ ਤੁਸੀਂ ਗੱਲਾਂ ਕਰ ਹੀ ਰਹੇ ਜੇ ਤਾਂ ਮੇਰਾ ਕੁਝ ਕਹਿਣਾ ਉਚਿਤ ਤਾਂ ਨਹੀਂ ਹੈ, ਪਰ ਮੈਂ ਸੋਚ ਰਿਹਾ ਹਾਂ, ਤੁਸੀਂ ਆਪਣੇ ਬਰਾਬਰ ਇੱਕ ਅਜਿਹੇ ਸ਼ਖਸ ਨੂੰ ਇੰਨੀ ਵੱਡੀ ਪਦਵੀ ਦੇਣ ਬਾਰੇ ਸੋਚ ਰਹੇ ਹੋ, ਆਉਣ ਵਾਲੇ ਸਮੇਂ ਵਿੱਚ ਇਹ ਸਿੱਖਾਂ ਲਈ ਕੋਈ ਆਫਤ ਤਾਂ ਨਹੀਂ ਬਣ ਜਾਏਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੀ ਅੱਜ ਦੀ ਵੀਡੀਓ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਉੱਪਰ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।